ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸੰਗਤ ਜੀ, ਐਸਐਚਐਸਜੀ ਕੇਅਰ ਸੈਂਟਰ ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ ਖੜੇ ਆ, ਜਿੱਥੇ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਸੇਵਾਵਾਂ ਨਿਸ਼ੁਲਕ, ਟੋਟਲੀ ਫ੍ਰੀ ਆਫ ਕਾਸਟ ਚੱਲਦੀਆਂ ਨੇ। ਅ, ਕੁਝ ਜ਼ਰੂਰੀ ਗੱਲ ਕਰਨੀ ਹੈ ਅੱਜ ਔਰ ਵੀਡੀਓ ਥੋੜਾ ਲੰਬਾ ਹੋਣ ਵਾਲਾ, ਜ਼ਰੂਰ ਨਾਲ ਜੁੜੇ ਰਹੋ ਔਰ ਵੀਡੀਓ ਸਾਂਝੇ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਅ, ਤੁਹਾਨੂੰ ਪਤਾ ਤਿੰਨ ਦਿਨ ਪਹਿਲਾਂ ਮਨਪ੍ਰੀਤ ਕੌਰ ਹੈ ਨਾ, ਮਨਪ੍ਰੀਤ ਕੌਰ ਦੀ ਡੈਥ ਹੋ ਗਈ ਸੀਗੀ ਇੱਥੇ, ਹੈ ਨਾ। ਅੱਧੀ ਰਾਤ ਨੂੰ ਆਈ ਸੀਗੀ। ਤੁਸੀਂ ਬਹੁਤ ਜ਼ਿਆਦਾ ਵੀਡੀਓ ਸਾਂਝਾ ਕੀਤਾ ਤਾਂ ਕਿ ਆਪਾਂ ਤੁਹਾਨੂੰ ਅਪੀਲ ਕੀਤੀ ਸੀ ਕਿ ਮਨਪ੍ਰੀਤ ਕੌਰ ਵਰਗੀਆਂ ਭੈਣਾਂ, ਇਹੋ ਜਿਹੇ ਬਹੁਤ ਜਵਾਨ ਮੁੰਡੇ ਮਾਵਾਂ ਦੇ ਕਮਰਿਆਂ 'ਚ ਬੰਦ ਨੇ ਔਰ ਬਹੁਤ ਹੌਲੀ ਹੌਲੀ ਮੌਤ ਵੱਲ ਵਧ ਰਹੇ ਨੇ। ਇਹਨਾਂ ਨੂੰ ਬਚਾਇਆ ਜਾ ਸਕਦਾ ਜੇ ਟਾਈਮਲੀ, ਸਮੇਂ ਸਿਰ ਇਹਨਾਂ ਕੋਲ ਜਾਣਕਾਰੀਆਂ ਪਹੁੰਚ ਜਾਣ, ਹਨਾ, ਬਹੁਤ ਕੁਝ ਕੀਤਾ ਜਾ ਸਕਦਾ ਹੈ। ਉਸੇ ਅਪੀਲ ਨਾਲ ਤੁਹਾਨੂੰ ਦੁਬਾਰਾ ਗੁਜ਼ਾਰਿਸ਼ ਕਰ ਦਿਆਂਗੇ, ਪਲੀਜ਼ ਵੀਡੀਓ ਸਾਂਝੇ ਜ਼ਰੂਰ ਕਰਿਓ, ਬਹੁਤ ਜ਼ਿਆਦਾ ਜ਼ਰੂਰੀ ਹੈ। ਪਲੀਜ਼ ਜੁੜੇ ਰਹੋ। ਤੁਹਾਡਾ ਵੀਡੀਓ ਦੇਖਣਾ ਔਰ ਅੱਗੇ ਸ਼ੇਅਰ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਸੇਵਾ ਹੈ। ਅ, ਇੱਥੇ ਕਿਹੜੇ ਮਰੀਜ਼ਾਂ ਦੀ ਸੇਵਾ ਚੱਲਦੀ ਹੈ, ਪਹਿਲਾਂ ਤਾਂ ਮੈਂ ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਵਾਂ। ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਉਹਨਾਂ ਦੀ ਅੱਗੇ ਸਪਾਈਨਲ ਕਾਰਡ ਇੰਜਰੀ ਹੋ ਜਾਂਦੀ ਹੈ। ਰੀ- ਜੋ ਸਾਡੀ ਰੀ- ਅ, ਰੀੜ੍ਹ ਦੀ ਹੱਡੀ ਦੇ ਅੰਦਰ ਇੱਕ ਨਾੜ ਜਾ ਰਹੀ ਹੈ ਜੋ ਸਾਰੇ ਇਲੈਕਟ੍ਰੀਕਲ ਇੰਪਲਸਸ ਲੈ ਕੇ ਜਾਂਦੀ ਹੈ। ਮੈਂ ਆਸਾਨ ਭਾਸ਼ਾ ਦੇ ਵਿੱਚ ਗੱਲ ਕਰਾਂਗਾ ਤਾਂ ਕਿ ਆਮ ਜਨਤਾ ਨੂੰ ਸਮਝ ਆ ਸਕੇ। ਅ, ਥੱਲੜੇ ਪਾਸੇ ਸੁੰਨ ਹੋ ਜਾਂਦੇ ਨੇ ਔਰ ਸਰੀਰ ਚੱਲਣਾ ਬੰਦ ਹੋ ਜਾਂਦਾ ਹੈ। ਉਹਨਾਂ ਮਰੀਜ਼ਾਂ ਦਾ ਸੇਵਾ ਸਹਿਯੋਗ ਚੱਲਦਾ ਹੈ। ਤੇ ਵੀਡੀਓ ਅੱਗੇ ਵਧਾਉਣ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਮਨਪ੍ਰੀਤ ਕੌਰ ਦੀ ਗੱਲ ਕਰ ਲੈਂਦੇ ਆ। ਮਨਪ੍ਰੀਤ ਕੌਰ ਦੇ ਮੈਡੀਸੇਫ ਹਸਪੀਟਲ ਤੋਂ ਆਈ ਸੀਗੀ ਅ, ਔਰ ਉਹਦੀ ਨਾ ਜਦੋਂ ਆਈ ਸੀਗੀ, ਉਹਦਾ ਲਾਮਾ ਭਰਿਆ ਹੋਇਆ ਸੀਗਾ ਔਰ ਸਾਨੂੰ ਦੱਸਿਆ ਗਿਆ ਵਰਬਲੀ ਕਿ ਉਹਨੂੰ ਹਸਪੀਟਲ ਵਾਲਿਆਂ ਨੇ, ਐਡਮਿਨਿਸਟ੍ਰੇਸ਼ਨ ਨੇ ਉੱਥੋਂ ਭੇਜਿਆ ਹੈ ਨਾ। ਦੇਖੋ, ਜਦ ਬੰਦਾ ਅੱਧੀ ਰਾਤ ਨੂੰ ਬਾਰਾਂ ਵਜੇ ਥੱਕ, ਤਿੰਨ ਦਿਨ ਤੋਂ ਥੱਕੀ ਟੁੱਟੀ ਪਈ ਹੈ, ਮੈਂਟਲੀ ਦਿਮਾਗੀ ਤੌਰ ਤੇ ਹਾਰੀ ਪਈ ਹੈ, ਉਹ ਐਕਸੈਪਟ ਕਰ ਚੁੱਕੀ ਸੀ ਕਿ ਮੇਰੀ ਕੁੜੀ ਬਸ ਹੁਣ ਪੂਰੀ ਹੋਣ ਵਾਲੀ ਹੈ। ਫਿਰ ਅਸੀਂ ਦੁਬਾਰਾ ਸ- ਲੋਕਾਂ ਨੇ ਉਹਨੂੰ ਹੌਸਲਾ ਦਿੱਤਾ ਔਰ ਹੌਸਲਾ ਕਰਕੇ ਉਹ ਇੱਥੇ ਪਹੁੰਚੀ ਅੱਧੀ ਰਾਤ ਨੂੰ। ਸਰੀਰਕ ਤੌਰ ਤੇ, ਫਿਜ਼ੀਕਲ ਤੌਰ ਤੇ ਔਰ ਮੈਂਟਲ ਮੈਂਟਲੀ ਤੌਰ ਤੇ, ਮਾਨਸਿਕ ਰੂਪ ਤੇ ਉਹ ਟੁੱਟੀ ਪਈ ਸੀ ਨਾ। ਆ ਕੇ ਉੱਪਰ ਥੱਲੇ ਸਟੇਟਮੈਂਟ ਦੇ ਹੋ ਜਾਂਦੀ ਹੈ, ਇਮੋਸ਼ਨਸ ਦਾ ਆਵੇਗ ਹੁੰਦਾ ਹੈ, ਹਨਾ, ਮੌਕੇ ਤੇ ਇਮੋਸ਼ਨਲੀ ਚਾਰਜ ਹੁੰਦਾ ਪਰਸਨ। ਸਾਨੂੰ ਉਹਨਾਂ ਨੇ ਵਰਬਲ ਕੁਝ ਹੋਰ ਦੱਸਤਾ ਕਿ ਲਾਮਾ ਤਾਂ ਉਹਨਾਂ ਨੇ ਅਹ, ਮੈਨੂੰ ਮੈਂ ਅਵੇਅਰ ਵੀ ਨਹੀਂ ਹੈ, ਮੈਨੂੰ ਮੈਨੂੰ ਪਤਾ ਵੀ ਨਹੀਂ ਲਾਮਾ ਕਿਆ ਹੁੰਦਾ ਹੈ। ਅਸੀਂ ਵੀ ਉਸ ਤਰ੍ਹਾਂ ਹੀ ਅੱਗੇ ਤੁਹਾਨੂੰ ਸੰਗਤ ਨੂੰ ਕਨਵੇ ਕਰਤਾ। ਤੇ ਅਹ, ਮੁੜ ਕੇ ਹਸਪੀਟਲ ਮੈਨੇਜਮੈਂਟ ਤੋਂ ਜੋ ਡਾਕਟਰ ਸਾਹਿਬ ਨੇ, ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਆਪਣਾ ਇੱਕ ਪੱਖ ਰੱਖਿਆ। ਕਿਉਂ? ਕਿਉਂਕਿ ਅਹ, ਰਿਸ਼ਤੇਦਾਰੀ ਦੇ ਵਿੱਚ, ਉਹਨਾਂ ਦੇ ਜਾਣ ਪਛਾਣ ਦੇ ਵਿੱਚ ਉਹਨਾਂ ਨੂੰ ਕਾਫੀ ਸਾਰੇ ਫੋਨ ਆ ਰਹੇ ਸੀ ਔਰ ਵੀਡੀਓਜ਼ ਕਰਕੇ ਉਹਨੂੰ ਉਹਨਾਂ ਨੂੰ ਐਮਬੈਰਸਮੈਂਟ ਬੜੀ ਹੋ ਰਹੀ ਸੀ, ਸੋਸ਼ਲ ਹਿਊਮਿਲੇਸ਼ਨ ਹੁੰਦੀ ਆ। ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਕਿਸੇ ਦਾ ਵੀ ਦਿਲ ਦੁਖੇ, ਹੈ ਨਾ, ਕਿਸੇ ਨੂੰ ਸਾਡੇ ਕਰਕੇ ਮਾਨਸਿਕ ਪ੍ਰੋਬਲਮ ਪਵੇ।
ਤੇ ਅਹ, ਉਹਨਾਂ ਨੇ ਆਪਣਾ ਪੱਖ ਰੱਖਿਆ। ਐਲਬੋਮਿਨ ਵਰਗੇ ਇੰਜੈਕਸ਼ਨ ਹੈ ਨਾ, ਹਾਲਾਂਕਿ ਕੰਟਰੋਲਡ ਨੇ ਇਹ ਸਰਕਾਰ ਵੱਲੋਂ, ਅ, ਫੇਰ ਵੀ ਇਹ ਕਾਫੀ ਕਾਫੀ ਮਹਿੰਗੀਆਂ ਵਿਕਦੀਆਂ ਨੇ ਤੇ ਅਠਾਨਵੇਂ ਸੌ, ਦਸ ਹਜ਼ਾਰ ਤੱਕ ਨਾ ਜਾਂ ਅੱਠ ਅੱਠ ਹਜ਼ਾਰ ਦੀ ਅਵੇਲੇਬਲ ਨੇ, ਬਟ ਉਹਨਾਂ ਨੇ ਉਹ ਰੇਟ ਟੂ ਰੇਟ ਚੁਰੰਜਾ ਸੌ ਰੁਪਏ, ਪਚਵੰਜਾ ਸੌ ਰੁਪਏ ਤੱਕ ਉਹਨਾਂ ਨੇ ਲਗਾਏ ਹੋਏ ਸੀ। ਇਸ ਤਰ੍ਹਾਂ ਉਹਨਾਂ ਨੇ ਹੋਰ ਵੀ ਕਈ ਸਾਰੇ ਫੇਵਰ ਪੇਸ਼ੈਂਟ ਨੂੰ ਕੀਤੇ ਹੋਏ ਸੀ, ਜਿਵੇਂ ਕਿ ਆਈਸੀਯੂ ਦੇ ਵਿੱਚ ਉਹਨਾਂ ਨੇ ਕਹਿੰਦੇ ਮੈਂ ਚਾਰजेस ਨਹੀਂ ਲਗਾਏ, ਏਸੀ ਤੋਂ ਲੈ ਕੇ ਬੈੱਡਸ ਤੋਂ ਲੈ ਕੇ this and that, ਹੈ ਨਾ, ਤੇ ਉਹ ਬੈਟਰ ਜਾਣਦੇ ਹੋਣਗੇ। ਤੇ ਮੈਂ ਸੁਣ ਕੇ ਮੈਨੂੰ ਬੜਾ ਅੱਛਾ ਲੱਗਿਆ ਤੇ ਅੱਛੀ ਹੈਲਪ ਕੀਤੀ ਉਹਨਾਂ ਨੇ, ਹਨਾ। ਤੇ ਮੌਕੇ ਤੇ ਉਹਨਾਂ ਨੇ ਆ ਕੇ ਕੁਝ ਹੋਰ ਕਨਵੇ ਕੀਤਾ। ਅਸੀਂ ਵੀ ਅਸੀਂ ਹਾਂ ਕਿ ਬਹੁਤ ਜ਼ਿੰਮੇਵਾਰੀ ਨਾਲ ਵੱਧਦੇ ਹਾਂ ਹਮੇਸ਼ਾ ਅੱਗੇ, ਬਟ ਉਸ ਟਾਈਮ ਤੁਹਾਨੂੰ ਦੱਸਿਆ ਗਿਆ ਸੀ, ਉਹਦੇ ਅਕੋਰਡਿੰਗ ਹੀ ਅੱਗੇ ਵਧੇ, ਹੈ ਨਾ। ਬਟ ਕਾਫੀ ਚੀਜ਼ਾਂ ਇਸ ਤਰ੍ਹਾਂ ਨਹੀਂ ਸੀਗੀਆਂ, ਹੈ ਨਾ, ਜਦ ਅਸੀਂ ਬਾ- ਬਾਅਦ ਚ ਕਲੀਅਰ ਕੀਤੀਆਂ। ਤੇ ਇਹ ਮੈਂ ਜਦ ਤੁਸੀਂ ਪਬਲਿਕ ਲਾਈਫ ਦੇ ਵਿੱਚ ਹੁੰਦੇ ਨਾ, ਉਹ ਚੀਜ਼ਾਂ ਹੋ ਜਾਂਦੀਆਂ ਨੇ, ਹਨਾ। ਸੋ ਅਹ, ਮੇਰੀ ਗੁਜ਼ਾਰਿਸ਼ ਹੈ ਕਿ ਡਾਕਟਰ ਸਾਹਿਬ ਨੂੰ ਨਾ ਇਸ ਤਰ੍ਹਾਂ ਅਹ, ਪਰੇਸ਼ਾਨ ਕੀਤਾ ਜਾਵੇ ਕੋਈ ਵੀ, ਹੈ ਨਾ। ਕਾਈਂਡਲੀ ਬਿਲਕੁਲ ਨਾ ਕਰਿਓ ਉਹਦਾ। ਗੱਲ ਅੱਗੇ ਵਧਾਉਂਦੇ ਆ। ਐਸਐਚਐਸ ਕੇਅਰ ਸੈਂਟਰ ਪਿੰਡ ਮਦਰਹੇੜੀ, ਜਿੱਥੇ ਰੀੜ੍ਹ ਦੀ ਹੱਡੀ ਦਾ ਇਲਾਜ ਸਾਰਿਆਂ ਦਾ ਚੱਲਦਾ ਹੈ ਨਾ। ਆਪਾਂ ਤੁਹਾਨੂੰ ਉੱਪਰ ਵੀ ਲੈ ਕੇ ਜ਼ਰੂਰ ਚੱਲਾਂਗੇ। ਅਹ ਫਿਲਹਾਲ ਵੀਰ ਆਏ ਹੋਏ ਨੇ ਹਿਮਾਚਲ ਤੋਂ ਨੇ ਤੁਸੀਂ, ਹਨਾ। ਉਹਦੀ ਵੀਡੀਓ ਜ਼ਰੂਰ ਸਾਂਝੇ ਕਰਿਓ, ਕਿਉਂਕਿ ਟਾਈਮਲੀ ਜੇ ਮਨਪ੍ਰੀਤ ਕੌਰ ਕੋਲ ਇਹ ਜਾਣਕਾਰੀਆਂ ਪਹੁੰਚਦੀਆਂ, ਉਹ ਬਚਾਈ ਜਾ ਸਕਦੀ ਸੀ। ਛੱਬੀ ਸਾਲ ਦੀ ਜਵਾਨ ਧੀ, ਕਿਸੇ ਦੀ ਮਾਂ ਸੀਗੀ ਉਹ, ਛੋਟਾ ਬੱਚਾ ਹੈ। ਤੁਸੀਂ ਆਪ ਸੋਚਦੇ ਹੋ, ਸੋਚ ਸਕਦੇ ਹੋ, ਹੁਣ ਉਹਦੇ ਪੂਰਾ ਹੋਣ ਤੋਂ ਬਾਅਦ ਬੱਚੇ ਨੂੰ ਕੌਣ ਪੁੱਛੇਗਾ, ਹਨਾ। ਤੁਸੀਂ ਵੀਰ ਜੀ ਖੰਨੇ ਤੋਂ ਆਏ ਸੀਗੇ ਨਾ?
ਅਸੀਂ ਵੀਰ ਜੀ ਸਾਹਨੇਵਾਲ ਤੋਂ।
ਸਾਹਨੇਵਾਲ ਤੋਂ, ਹਨਾ, ਖ- ਖੰਨੇ ਤੋਂ ਅੱਗੇ ਨਾ। ਤੇ ਅਹ, ਕਿੰਨੇ ਕੁ ਜ਼ਖਮ ਸੀ ਤੇ ਹੁਣ ਕਿੰਨੇ ਪਰਸੈਂਟ ਠੀਕ ਹੋ ਚੁੱਕੇ ਹੋ?
ਇੱਕ ਬੈੱਡ ਸੋਲ ਸੀਗਾ ਜੀ, ਕਾਫੀ ਡੂੰਘਾ, ਹੱਡੀ ਤੱਕ ਪਹੁੰਚ ਚੁੱਕਿਆ ਸੀਗਾ ਜੀ।
ਜੀ।
ਅੱਗੇ ਇੱਥੇ ਆ ਕੇ ਮੇਰਾ ਅੱਠ ਦਿਨਾਂ ਦੇ ਵਿੱਚ ਰਿਕਵਰ ਕਾਫੀ ਹੋ ਗਿਆ ਸੀਗਾ।
ਕਾਫੀ ਹੋ ਗਏ। ਹੁਣ ਕਿੰਨੇ ਪਰਸੈਂਟ ਠੀਕ ਹੋ ਚੁੱਕੇ ਹੋ?
ਹੁਣ ਜੀ ਸੱਤਰ ਪਰਸੈਂਟ ਜ਼ਖਮ ਸਹੀ ਆ ਬਸ।
ਜ਼ਖਮ ਸਹੀ ਹੋ ਚੁੱਕੇ ਆ।
ਹਾਂ।
ਤੁਹਾਡੇ ਵੀਰ ਜੀ?
मैं जख्म दो थे, एक साइड वाला तो कवर हो गया पूरा, पीछे वाला रहा है, मतलब सत्तर अस्सी परसेंट कवर हो गया।
ਹਾਂ, ਸੱਤਰ ਅੱਸੀ ਪਰਸੈਂਟ ਠੀਕ ਹੋ ਚੁੱਕੇ ਹੋ ਨਾ।
डेढ़ महीने में।
ਮਨਪ੍ਰੀਤ ਕੌਰ ਜੋ ਸਾਡੇ ਕੋਲ ਆਈ, ਉਹ ਲੇਟ ਹੋ ਚੁੱਕੀ ਸੀ। ਉਹ ਉਹਦਾ ਇਨਫੈਕਸ਼ਨ ਜੋ ਸੀਗਾ ਬ੍ਰੇਨ ਤੱਕ ਪਹੁੰਚਿਆ ਹੋਇਆ ਸੀ। ਉਸ ਚੀਜ਼ ਤੇ ਬੜਾ ਜ਼ਿਆਦਾ ਇਸ਼ੂ ਆਉਂਦਾ। ਦਾਦੀ ਜੀ, ਕਿਵੇਂ ਹੈ ਬੱਚਾ ਆਸ਼ੂ ਹੁਣ?
ਠੀਕ ਹੈ ਜੀ, ਹੁਣ ਠੀਕ ਹੈ, ਬਹੁਤ ਠੀਕ ਹੈ, ਬਹੁਤ ਹੈ ਨੱਬੇ ਪਰਸੈਂਟ, ਅੱਸੀ ਪਰਸੈਂਟ।
ਕਿੰਨਾ ਕੁ ਫਰਕ ਪੈ ਰਿਹਾ ਹੈ?
ਹਾਂ ਹਾਂ, ਸਹੀ ਹੈ, ਠੀਕ ਹੈ।
ਨੱਬੇ ਪਰਸੈਂਟ ਅੱਸੀ ਪਰਸੈਂਟ ਤੱਕ ਠੀਕ ਹੋ ਚੁੱਕਿਆ। ਬਹੁਤ ਹੀ ਜ਼ਿਆਦਾ ਭਿਆਨਕ ਬੈੱਡ ਸੋਰਸ ਦੇ ਵਿੱਚ ਸੀਗਾ, ਜਿਵੇਂ ਕਿ ਮਨਪ੍ਰੀਤ ਕੌਰ ਸੀਗੀ, ਬਟ ਇਹ ਟਾਈਮਲੀ ਆ ਗਿਆ, ਹਨਾ। ਟਾਈਮਲੀ ਦੇ ਮਾਪਿਓ ਦੀ ਕਾਉਂਸਲ ਕੀਤੀ ਗਈ ਹੈ ਨਾ, ਔਰ ਇਹ ਆਇਆ ਹੈ ਨਾ। ਤੁਸੀਂ ਜ਼ਰੂਰ ਇਸ ਗੱਲ ਨੂੰ ਗ- ਗੌਰ ਫਰਮਾਓ, ਇੰਡੀਆ ਵਰਗੇ ਮੁਲਕ ਦੇ ਵਿੱਚ ਜਿੱਥੇ ਬੈੱਡਸ ਦੀ, ਹਸਪੀਟਲ ਬੈੱਡਸ ਦੀ ਇੰਨੀ ਘਾਟ ਹੁੰਦੀ ਹੈ, ਉੱਥੇ ਇੱਕ ਲੌਂਗ ਟਾਈਮ ਬੈੱਡ ਨੂੰ ਆਕਿਊਪਾਈ ਕਰਨਾ, ਇੱਕ ਲੌਂਗ ਟਾਈਮ ਬੈੱਡ ਨੂੰ ਰੋਕ ਕੇ ਰੱਖਣਾ ਪੋਸੀਬਲ ਨਹੀਂ ਹੈਗਾ, ਪੈਸੇ ਪੱਖੋਂ ਵੀ, ਮੈਡੀਕਲੀ ਵੀ, ਔਰ ਇਹ ਬਾਕੀ ਜੋ ਪੇਸ਼ੈਂਟ ਆ ਰਹੇ ਉਹਨਾਂ ਲਈ ਵੀ ਜ਼ਰੂਰੀ ਹੈ। ਤੁਹਾਡੇ ਕਿੰਨੇ ਪਰਸੈਂਟ ਬੈੱਡ ਤੋਂ ਠੀਕ ਹੋ ਚੁੱਕੇ ਆ?
ਮੇਰੇ ਵੀਰ ਜੀ ਸੱਠ ਪਰਸੈਂਟ ਹੋ ਚੁੱਕੇ ਨੇ ਰਿਕਵਰ।
ਸੱਠ ਪਰਸੈਂਟ ਠੀਕ ਹੋ ਚੁੱਕੇ ਨੇ ਨਾ।
ਹਾਂਜੀ ਹਾਂਜੀ।
ਕੋਈ ਪੈਸਾ ਲਿਆ ਜਾਂਦਾ ਤੁਹਾਡੇ ਤੋਂ ਕਿਸੇ ਵੀ ਤਰ੍ਹਾਂ ਦਾ, ਖਾਣ ਪੀਣ ਦਾ, ਟਰੀਟਮੈਂਟ ਦਾ?
ਨਹੀਂ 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 ਵੀਰ ਜੀ, ਇੱਕ ਰੁਪਈਆ ਵੀ ਨਹੀਂ ਹੈਗਾ। ਨਹੀਂ ਨਹੀਂ ਵੀਰ ਜੀ, ਟੋਟਲੀ ਫ੍ਰੀ ਆ, ਟੋਟਲੀ। ਮੈਂ ਇੱਕ ਸੌ ਚਾਲੀ ਰੁਪਏ ਵੀ ਘਰੋਂ ਲੈ ਕੇ ਆਇਆ ਸੀ, ਤਾਂ ਉਹ ਵੀ ਮੇਰੇ ਓਕਣੇ ਕੋਲ ਪਏ ਨੇ ਵੀਰ ਜੀ।
ਝੂਠ ਤਾਂ ਨਹੀਂ ਬੋਲ ਰਹੇ? ਦਿਖਾਇਓ, ਇੱਕ ਸੌ ਚਾਲੀ ਰੁਪਏ ਦਿਖਾਓ।
ਨਹੀਂ ਨਹੀਂ ਵੀਰ ਜੀ, ਨਹੀਂ ਨਹੀਂ ਨਹੀਂ, ਆਹ ਦੇਖੋ ਵੀਰ ਜੀ, ਮੈਂ ਝੂਠ ਕਾਹਤੇ ਬੋਲਣਾ।
ਇਹ ਲੈ ਕੇ ਆਏ ਸੀ ਔਰ ਏਦਾਂ ਹੀ ਪਏ ਨੇ।
ਹਾਂ।
ਦਿਖਾਇਓ ਭੈਣ ਨੇੜੇ ਆ ਕੇ।
ਹਾਂ, ਆਹ ਸੌ ਆਹ ਉੱਦਾਂ ਹੀ ਪਏ ਨੇ ਵੀਰ ਜੀ, ਇੱਕ ਰੁਪਈਆ ਵੀ ਨਹੀਂ, ਨਾ ਕੋਈ ਖਾਣ ਪੀਣ ਦਾ ਖਰਚਾ, ਨਾ ਕੋਈ ਉਹ ਆ।
ਆ ਘਰੋਂ ਆ ਲੈ ਕੇ ਆਏ ਸੀ, ਏਦਾਂ ਹੀ ਪਏ ਨੇ।
ਮੈਡੀਸਨ ਮੇਰੀ ਇੰਨੀ ਇੰਨੀ ਮਹਿੰਗੀ ਆ, ਹੈ ਨਾ ਵੀਰ ਜੀ, ਇਹ ਸਾਰੀ ਟੋਟਲੀ ਫ੍ਰੀ ਆ।
ਇਹ ਇੱਥੋਂ ਦਿੱਤੀ ਜਾਂਦੀ ਹੈ ਨਾ।
ਹਾਂ, ਇਹ ਟੋਟਲੀ ਫ੍ਰੀ ਆ ਵੀਰ ਜੀ, ਸਾਰਾ ਕੁਛ ਸਾਡਾ ਬੈੱਡ ਦਾ ਖਰਚਾ ਜੋ ਵੀ ਆ, ਇੱਕ ਰੁਪਈਆ ਵੀ ਨਹੀਂ ਲਿੱਤਾ ਜਾਂਦਾ ਜੀ ਸਾਤੋਂ। ਬੇਬੀ ਸ਼ੀਟ, ਕੈਥੇਟਰ, ਜੋ ਦੀਪਿਕਾ ਦੀਦੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੰਨੇ ਆਪਣੇ ਉਹਦੇ ਨਾਲ ਹੌਸਲੇ ਨਾਲ ਏਡੇ ਏਡੇ ਬੈੱਡ ਸੋਰ ਠੀਕ ਕਰਦੇ ਨੇ, ਹੈ ਨਾ ਜੀ।
ਬਹੁਤ ਭਿਆਨਕ ਬੈੱਡ ਸੋਰਸ ਹੁੰਦੇ ਨੇ, ਬਹੁਤ ਵੱਡੇ ਬੈੱਡ ਸੋਰ ਹੁੰਦੇ, ਇਹਨਾਂ ਨੂੰ ਬਚਾਇਆ ਜਾ ਸਕਦਾ, ਠੀਕ ਕੀਤਾ ਜਾ ਸਕਦਾ ਜੇ ਟਾਈਮਲੀ। ਦੇਖੋ, ਪੇਸ਼ੈਂਟ ਨਾ ਸਮਝ ਨਹੀਂ ਪਾਉਂਦਾ ਕਿ ਮੇਰੇ ਬੈੱਡ, ਉਹ ਇਕੱਲਾ ਬੈੱਡ ਸੋਰ ਬੈੱਡ ਸੋਰ ਨਹੀਂ ਹੁੰਦਾ, ਉਸ ਦੇ ਨਾਲ ਛੱਤੀ ਤਰੀਕੇ ਦੀ ਮੈਡੀਕਲ ਇਸ਼ੂਜ਼ ਨਾਲ ਆਉਂਦੇ ਨੇ, ਹਨਾ। ਇਨਫੈਕਸ਼ਨ ਇੱਕ ਬਹੁਤ ਵੱਡਾ ਕਾਰਨ ਹੁੰਦਾ ਜੋ ਜਿਸ ਦੇ ਕਾਰਨ ਮਨਪ੍ਰੀਤ ਕੌਰ ਬੱਚੇ ਦੀ ਡੈਥ ਹੋਈ ਹੈ। ਤੁਹਾਡੇ ਕਿੰਨੇ ਪਰਸੈਂਟ ਬੈੱਡ ਸੋਰ ਠੀਕ ਹੋ ਗਏ ਹੈ?
ਬਸ ਹੰਡਰਡ ਪਰਸੈਂਟ ਸਹੀ ਹੈ ਜੀ।
ਸੌ ਪਰਸੈਂਟ ਠੀਕ ਹੋ ਗਏ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਪੈਸੇ ਲਗਾ ਲੱਗੇ ਹੁਣ ਤੱਕ?
ਕੁਛ ਨਹੀਂ ਲੱਗਿਆ ਜੀ।
ਕੋਈ ਪੈਸਾ?
ਨਹੀਂ ਜੀ।
ਸੰਗਤ ਜੀ, ਇਹ ਇਹ ਅਕਾਲ ਪੁਰਖ ਦੀ ਸੰਗਤ ਹੈ ਜਿਹਦੇ ਨਾਲ ਸਾਰੀ ਸੇਵਾ ਟੋਟਲੀ ਫ੍ਰੀ ਆਫ ਕਾਸਟ ਚੱਲਦੀ ਹੈ। ਮੈਂ ਤੁਹਾਨੂੰ ਉੱਪਰ ਲੈ ਕੇ ਚੱਲਦਾ ਹੈ ਨਾ, ਇਹ ਨਾਲ ਬਣੇ ਰਹੋ। ਫਿਰ ਗੁਜ਼ਾਰਿਸ਼ ਕਰ ਰਿਹਾ, ਵੀਡੀਓ ਜ਼ਰੂਰ ਸ਼ੇਅਰ ਕਰੋ, ਬਹੁਤ ਜ਼ਿਆਦਾ ਇੰਪੋਰਟੈਂਟ ਨੇ ਇਹ। ਥੋੜਾ ਜਿਹਾ ਤੁਸੀਂ ਦੇਖੋ, ਇਹ ਗਾਹ ਪਿਆ ਹੋਇਆ ਕਿਉਂਕਿ ਟੌਪ ਫਲੋਰ ਜੋ ਥਰਡ ਥਰਡ ਫਲੋਰ ਸੀਗਾ ਉਹ ਬਣ ਰਿਹਾ, ਤਾਂ ਕਰਕੇ ਚੀਜ਼ਾਂ ਥੋੜੀ ਜਿਹੀ ਉਥਲ ਪੁਥਲ ਵੀ ਹੋਈਆਂ ਹੋਈਆਂ ਨੇ। ਬਟ ਯਕੀਨ ਕਰੋ, ਇਹ ਇੰਡੀਆ ਦੇ ਵਿੱਚ ਇਕੱਲੀ ਫੈਸਿਲਿਟੀ ਹੈ, ਇਹ ਇੱਥੇ ਇਸ ਚੀਜ਼ ਦੇ ਲਈ ਇਕੱਲੀ ਫੈਸਿਲਿਟੀ ਹੈ ਜਿੱਥੇ ਇਹ ਬੈੱਡ ਸੋਰ ਦਾ ਟਰੀਟਮੈਂਟ ਕੀਤਾ ਜਾਂਦਾ ਹੈ। ਮੈਂ ਬਹੁਤ ਦਾਅਵੇ ਨਾਲ ਕਹਿ ਰਿਹਾ, ਕਿਉਂ ਕਹਿ ਰਿਹਾ? ਕਿਉਂਕਿ ਸਾਡੇ ਕੋਲ ਆਲ ਓਵਰ ਇੰਡੀਆ ਤੋਂ ਮਰੀਜ਼ ਆਉਂਦੇ ਨੇ, ਪੇਸ਼ੈਂਟਸ ਆਉਂਦੇ ਆ ਅੱਡ ਅੱਡ ਪ੍ਰਦੇਸ਼ਾਂ ਤੋਂ, ਅੱਡ ਅੱਡ ਜ਼ਿਲ੍ਹਿਆਂ ਤੋਂ। ਸੋ ਸਾਨੂੰ ਪਤਾ ਹੈ ਇਹਨਾਂ ਗੱਲਾਂ ਦਾ ਨਾ। ਇਹ ਉੱਪਰ ਥਰਡ ਫਲੋਰ ਬਣ ਰਿਹਾ ਜਿਸ ਦੇ ਲਈ ਸੰਗਤ ਲਗਾਤਾਰ ਸਹਿਯੋਗ ਕਰ ਰਹੀ ਹੈ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਰਹਿੰਦੀ ਹੈ। ਥੱਲੇ ਸਾਡੇ ਨੰਬਰ ਚੱਲ ਰਹੇ ਨੇ, ਸਾਡੇ ਨਾਲ ਜ਼ਰੂਰ ਜੁੜਿਆ ਕਰੋ ਨਾ। ਜਿੱਥੇ ਰੀਹੈਬਿਲਿਟੇਸ਼ਨ ਫਿਜ਼ੀਓਥੈਰੇਪੀ ਲਈ ਲੱਖ ਲੱਖ, ਡੇਢ ਡੇਢ ਲੱਖ ਰੁਪਇਆ ਮਹੀਨੇ ਦਾ ਲਿਆ ਜਾਂਦਾ ਹੈ, ਇੱਥੇ ਉਹ ਵੀ ਸੰਗਤ ਵੱਲੋਂ ਟੋਟਲੀ ਫ੍ਰੀ ਆਫ ਕਾਸਟ ਚੱਲਦਾ ਹੈ, ਟੋਟਲੀ ਨਿਸ਼ੁਲਕ ਚੱਲਦਾ ਹੈ। ਸਪਾਈਨ ਡੀਕੰਪਰੈਸ਼ਨ ਮਸ਼ੀਨ ਹੈ ਨਾ, ਜੋ ਕਿ ਫੋਰਟਿਸ ਜਾਂ ਅਪੋਲੋ ਵਰਗੇ ਹਸਪੀਟਲਸ ਕੋਲ ਇੱਥੇ ਨਹੀਂ ਰੱਖੀ ਹੋਈ ਹੈ, ਮੈਕਸ ਵਰਗੇ, ਆਈਵੀ ਆਈਵੀ ਕੋਲ। ਇੱਥੇ ਸੂਰਤ ਗੁਜਰਾਤ ਤੋਂ ਪਰਚੇਸ ਕਰਕੇ ਹਫਤੇ ਦਸ ਦਿਨ ਦੇ ਵਿੱਚ ਪਹੁੰਚਣ ਲੱਗੀ ਹੈ ਸਪਾਈਨ ਡੀਕੰਪਰੈਸ਼ਨ ਮਸ਼ੀਨ, ਉਹ ਵੀ ਇੱਥੇ ਚੱਲੇਗੀ। ਸੋ ਇਸ ਤਰ੍ਹਾਂ ਦੀ ਬਹੁਤ ਮਹਿੰਗੀ ਮਹਿੰਗੀ ਮਸ਼ੀਨਾਂ ਹੈ, ਤੁਸੀਂ ਪਿੱਛੇ ਵੀ ਦੇਖ ਪਾ ਰਹੇ ਹੋ, ਇੱਥੇ ਪੂਰਾ ਸੈਟਅਪ ਹੈ ਫਿਜ਼ੀਓਥੈਰੇਪੀ ਦਾ, ਟੋਟਲੀ ਫ੍ਰੀ ਆਫ ਕਾਸਟ ਚੱਲਦਾ ਹੈ, ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ ਹੈ। ਤੁਹਾਨੂੰ ਗੁਜ਼ਾਰਿਸ਼ ਹੈ ਜੀ, ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ ਕਿਉਂਕਿ ਸੰਗਤ ਨੂੰ ਇਸ ਸੇਵਾ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ, ਬਹੁਤ ਜ਼ਿਆਦਾ।
ਬਹੁਤ। ਤੁਸੀਂ ਕਿੱਥੋਂ ਆਏ ਸੀਗੇ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ।
ਹਾਂ, ਜਦ ਆਏ ਸੀ ਨਹੀਂ ਤੁਰਦੇ ਸੀਗੇ?
ਬਿਲਕੁਲ ਨਹੀਂ, ਵੀਲ ਚੇਅਰ 'ਤੇ ਆਇਆ ਮੈਂ ਜੀ।
ਵੀਲ ਚੇਅਰ ਤੇ ਆਏ ਸੀ। ਹਾਂ, ਤੇ ਹੁਣ
ਹੁਣ ਮੈਂ ਸੋਟੀ ਫੜ ਕੇ ਤੁਰਨ ਲੱਗ ਪਿਆ।
ਸੁੱਟ ਸੁੱਟੀ ਤੁਰਨ ਲੱਗ ਪਿਆ। ਬੇਟੀ ਕਿਵੇਂ ਹੈ ਜੀ, ਕਿੰਨਾ ਕੁ ਫਰਕ ਪਿਆ?
ਹੁਣ ਤਾਂ ਠੀਕ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਠੀਕ ਹੈ।
ਹਾਂ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ। ਹਾਂਜੀ, ਠੀਕ ਹੈ ਵੀਰ ਜੀ।
ਭੈਣ ਜੀ, ਪੈਸੇ ਕਿੰਨੇ ਕੁ ਲੱਗ ਰਹੇ ਇੱਥੇ ਤੁਹਾਡੇ? ਤੁਸੀਂ ਕਿੰਨੇ, ਦੋ ਮਹੀਨੇ ਹੋ ਗਏ ਤੁਹਾਨੂੰ?
ਨਹੀਂ, ਕੁਛ ਨਹੀਂ। ਨਹੀਂ, ਤਿੰਨ ਮਹੀਨੇ ਹੋਣ ਆਏ ਵੀਰ ਜੀ।
ਤੇ ਤਿੰਨ ਮਹੀਨੇ 'ਚ ਪੈਸਾ ਕਿੰਨਾ ਕੁ ਲੱਗਿਆ?
ਨਹੀਂ, ਕੋਈ ਪੈਸਾ ਨਹੀਂ ਲੱਗਿਆ ਵੀਰ ਜੀ।
ਕੋਈ ਪੈਸਾ ਨਹੀਂ ਲੱਗਿਆ?
ਹਾਂਜੀ।
ਤੇ ਕਿੰਨਾ ਕੁ ਫਰਕ ਪੈ ਗਿਆ?
ਫਰਕ ਆਏ ਵੀਰ ਜੀ, ਮੈਂ ਵੀਲ ਚੇਅਰ ਤੇ ਆਪੇ ਬਹਿਣ ਲੱਗ ਗਈ ਆਪੇ ਮੈਂ ਬਹਿ ਹਾਂਜੀ, ਚੱਕ ਕੇ ਬਹਾਉਂਦੀ ਸੀ।
ਪਹਿਲਾਂ ਨਹੀਂ, ਪਹਿਲਾਂ ਕੋਈ ਚੱਕ ਕੇ ਬਿਠਾਉਂਦਾ ਸੀ? ਅੱਛਾ, ਹੁਣ ਕ੍ਰਿਆ ਵਗੈਰਾ ਸਾਰਾ ਕੁਝ ਆਪ ਕਰਦੇ ਹੋ?
ਹਾਂਜੀ।
ਆਪਣੀ ਮੰਮੀ ਦੀ ਕਿਸੇ ਮਦਦ ਦੀ ਲੋੜ ਨਹੀਂ ਪੈਂਦੀ?
ਨਹੀਂ ਜੀ।
ਗੰਗਾ ਨਗਰ ਰਾਜਸਥਾਨ ਤੋਂ ਆਏ ਸੀ ਨਾ ਤੁਸੀਂ?
ਹਾਂਜੀ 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 ਵੀਰ ਜੀ।
ਦੂਰੋਂ ਦੂਰੋਂ ਪੇਸ਼ੈਂਟ ਆ ਰਹੇ ਨੇ, ਲੇਕਿਨ ਇਹਨਾਂ ਤੱਕ ਜਾਣਕਾਰੀਆਂ ਕਿਵੇਂ ਪਹੁੰਚਣ? ਤੁਸੀਂ ਸਾਡੇ ਵੀਡੀਓਜ਼ ਦੇਖੇ ਸੀਗੇ ਹਨਾ?
ਹਾਂਜੀ, ਵੀਡੀਓ ਵੇਖੇ ਸੀ ਵੀਰ ਜੀ।
ਵੀਡੀਓਜ਼ ਤਾਂ ਹੀ ਮੈਂ ਤੁਹਾਨੂੰ ਬਾਰ-ਬਾਰ ਬੇਨਤੀਆਂ ਕਰਦਾ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰਿਓ। ਮੈਂ ਇੱਕ ਵਾਰੀ ਫੇਰ ਯਾਦ ਦਿਵਾਉਣਾ ਹੈ, ਜੇ ਮਨਪ੍ਰੀਤ ਕੌਰ ਕੋਲ ਵੀਡੀਓਜ਼ ਪਹਿਲਾਂ ਪਹੁੰਚ ਜਾਂਦੇ, ਉਹ ਭੈਣ ਬਚਾਈ ਜਾ ਸਕਦੀ ਸੀ। ਆਪਣੇ ਸ਼ੇਅਰ ਦੀ ਵੈਲਿਊ ਜ਼ਰੂਰ ਸਮਝਿਓ, ਇਸੇ ਤੁਹਾਡਾ ਪੈਸਾ ਨਹੀਂ ਲੱਗਣਾ ਕਿਸੇ ਵੀ ਤਰ੍ਹਾਂ ਦਾ ਕੋਈ, ਹੈ ਨਾ? ਬਟ ਬਹੁਤ ਸਾਰੇ ਪੇਸ਼ੈਂਟ ਬਚਾਏ ਜਾ ਸਕਦੇ। ਭਾਈ ਸਾਹਿਬ, ਉੱਠ ਕੇ ਬੈਠੋ ਮਾੜਾ ਜਿਹਾ। ਬਾਈ ਜੀ, ਕਿਹੜੇ ਜ਼ਿਲ੍ਹੇ ਤੋਂ?
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ।
ਫਤਿਹਗੜ੍ਹ ਸਾਹਿਬ। ਤੁਸੀਂ ਉੱਠ ਕੇ ਬੈਠ ਗਏ ਨਾ?
ਹਾਂਜੀ।
ਅੱਛਾ, ਮੈਨੂੰ ਸੱਚੀ ਦੱਸਿਓ, ਦਸ ਦਿਨ ਪਹਿਲਾਂ ਉੱਠ ਕੇ ਬੈਠਦੇ ਸੀ?
ਨਹੀਂ ਜੀ ਨਹੀਂ, ਮੈਂ ਤਾਂ
ਮੈਨੂੰ ਦੱਸਿਆ ਗਿਆ ਰੋਟੀ ਵੀ ਲੇਟੇ ਹੀ ਖਾਂਦੇ ਸੀਗੇ।
ਪੈ ਪੈ ਕੇ ਹੀ ਖਾਂਦਾ ਸੀ।
ਗੱਲ ਗੌਰ ਕਰਿਓ, ਬਹੁਤ ਜ਼ਰੂਰੀ ਹੈ ਵੀਡੀਓ ਸ਼ੇਅਰ ਕਰਕੇ ਪਹੁੰਚਾਣੇ। ਹੁਣ ਰੋਟ ਮੈਂ ਅੱਛਾ, ਹੁਣ ਪਹਿਲਾਂ ਤਾਂ ਮਤਲਬ ਲੇਟ ਕੇ ਹੀ ਰੋਟੀ ਖਾਂਦੇ ਸੀ।
ਹਾਂਜੀ, ਪੈ ਕੇ ਇੱਕੇ ਬੁਰਕੀ ਖਾਂਦਾ ਸੀ, ਜਦੀ ਫਿਰ ਕਹਿਣਾ ਫੜ ਲਓ ਮੇਰੇ ਤੋਂ ਰੋਟੀ, ਮੈਂ ਪੈ ਜਾਣਾ ਹੈ।
ਅੱਛਾ, ਤੇ ਹੁਣ ਮੈਂ ਦੇਖ ਰਿਹਾ ਹੁਣੇ ਉੱਠ ਕੇ ਬੈਠੇ ਹੋ ਸਰ ਸਾਹਮਣੇ ਸਾਡੇ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਤਾਂ ਬੈਠੇ ਨਹੀਂ ਸੀ ਹੁੰਦਾ ਜੀ।
ਤੇ ਹੁਣ ਬਾਥਰੂਮ ਤੁਰ ਕੇ ਜਾਂਦੇ ਹੋ?
ਹਾਂਜੀ, ਤੁਰ ਕੇ ਚਲੇ ਗਏ, ਅੱਜ ਮੈਂ ਗਿਆ।
ਇਹ ਬਹੁਤ ਵੱਡੀ ਗੱਲ ਹੈ ਹਨਾ, ਕਿਉਂਕਿ ਆਪ ਮਲ ਮੂਤਰਾ ਤਿਆਗ ਕਰਨਾ।
ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਹਾਂਜੀ ਹਾਂਜੀ, ਦੂਜੇ ਦੇ ਹੱਥਾਂ ਨਹੀਂ ਦੇਖਣਾ ਜੀ।
ਹਾਂ, ਚਲੋ ਬਹੁਤ ਸ਼ੁਕਰ ਹੈ।
ਹਾਂਜੀ ਹਾਂਜੀ।
ਤੁਸੀਂ ਕਰਾਓ ਜੀ ਜ਼ਰੂਰ, ਬਹੁਤ ਸ਼ੁਕਰ ਜੀ। ਤੁਰ ਕੇ ਦਿਖਾ ਦਿਓ। ਅੱਛਾ, ਇਹ ਤੁਰ ਨਹੀਂ ਸਕਦੇ ਸੀ ਦਸ ਦਿਨ ਪਹਿਲਾਂ?
ਨਹੀਂ, ਤੁਰ ਨਹੀਂ ਸੀ ਸਕਦੇ।
ਡਾਕਟਰ ਸਾਹਿਬ, ਕਿਆ ਕਰੀ ਜਾਂਦੇ ਹੋ? ਹਾਂ, ਹਾਲੇਲੂਇਆ ਤਾਂ ਨਹੀਂ ਕਰਦੇ? ਚਲੋ ਬਹੁਤ ਸ਼ੁਕਰ ਜੀ, ਬਹੁਤ ਸ਼ੁਕਰ, ਬਹੁਤ ਸ਼ੁਕਰ, ਬਹੁਤ ਸ਼ੁਕਰ।
ਪਹਿਲਾਂ ਪੈਰ ਨਹੀਂ ਸੀ ਲੱਗਦਾ, ਤਾਂ ਇੱਦਾਂ ਚੱਲਦਾ ਸੀ, ਦੋ ਬੰਦੇ ਨੂੰ ਲੈ ਕੇ ਇੱਦਾਂ ਅੰਗੂਠਾ ਵੀ ਨਹੀਂ ਸੀ ਲੱਗਦਾ।
ਅੱਛਾ ਸੰਗਤ ਜੀ, ਇਹ ਫੈਸਿਲਿਟੀ ਦੇ ਲੱਖ ਲੱਖ, ਡੇਢ ਡੇਢ ਲੱਖ ਰੁਪਏ ਹਰੇਕ ਮਹੀਨੇ ਲੋਕੀ ਬਾਹਰ ਦਿੰਦੇ ਆ। ਸਾਡਾ ਸ਼ਬਦ ਅੱਗੇ ਪਹੁੰਚਾਓ ਤਾਂ ਕਿ ਜੋ ਘਰਾਂ ਘਰਾਂ ਦੇ ਵਿੱਚ ਸਪਾਈਨ ਪ੍ਰੋਬਲਮ ਤੋਂ ਲੈ ਕੇ ਬਾਕੀ ਚੀਜ਼ਾਂ ਦਾ ਪ੍ਰੋਬਲਮ ਨੇ, ਉਹਨਾਂ ਉਹ ਆ ਕੇ ਇੱਥੇ ਆਪਣਾ ਇਲਾਜ ਕਰਾ ਸਕਣ। ਟੋਟਲੀ ਫ੍ਰੀ ਆਫ ਕਾਸਟ ਚੱਲਦਾ ਹੈ। ਲੇਕਿਨ ਜੇ ਤੁਸੀਂ ਬਾਹਰੋਂ ਆ ਰਹੇ ਹੋ, ਸਪਾਈਨਲ ਕੋਰਡ ਇੰਜਰੀ ਤੋਂ ਇਲਾਵਾ ਜੇ ਮਰੀਜ਼ ਹੋ, ਤਾਂ ਤੁਹਾਨੂੰ ਨਾਮ ਮਾਤਰ ਦੀ ਫੀਸ ਦੇਣੀ ਪੈ ਸਕਦੀ ਹੈ, ਜੇ ਤੁਹਾਨੂੰ ਪਰਮਾਤਮਾ ਨੇ ਉਨਾ ਕੁ ਸਮਰੱਥ ਬਣਾਇਆ ਹੈ ਜੀ। ਠੀਕ ਹੈ ਜੀ, ਉਹ ਵੀ ਨਾਮ ਮਾਤਰ ਦੀ ਸੇਵਾ ਜਿੰਨੀ, ਜੇ ਸਮਰੱਥਤਾ ਰੱਖਦੇ ਹੋ। Otherwise totally free of cost ਸੰਗਤ ਵੱਲੋਂ ਚੱਲ ਰਹੀ ਹੈ ਸੇਵਾ, ਉਸ 'ਚ ਕੋਈ ਦੋ ਰਾਏ ਨਹੀਂ ਹੈਗੀ ਨਾ। ਹਾਂਜੀ ਭਾਈ ਸਾਹਿਬ ਜੀ, ਬੈੱਡਸੋਰ ਹੋ ਗਏ ਠੀਕ?
ਸੌ ਪਰਸੈਂਟ ਨਾਮ ਮਾਤਰ ਜੇ ਰਹਿ ਗਿਆ।
ਹਾਂਜੀ, ਇਹ ਥੋੜ੍ਹੇ ਜਿਹੇ ਰਹਿ ਗਏ। ਹਾਂਜੀ, ਨਾ ਮਾਤਰ। ਹਾਂਜੀ।
ਅੱਜ ਫਿਜ਼ੀਓਥੈਰੇਪੀ ਕਰਨ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਲੱਗਣ ਡਿਆ।
ਹਾਂ, ਮੈਨੂੰ ਯਾਦ ਹੈ ਤੁਹਾਡੇ ਫੋਨ ਆਉਂਦੇ ਸੀ, ਤੁਸੀਂ ਬਹੁਤ ਰੋਂਦੇ ਸੀ।
ਹਾਂਜੀ।
ਕਿਉਂ?
ਹਾਂਜੀ, ਮੌਤ ਖੜੀ ਦੀਦੀ।
ਕਿਉਂਕਿ ਮੌਤ ਖੜੀ ਦਿਖਦੀ ਹੈ, ਜ਼ਿੰਦਗੀ ਹਰੇਕ ਨੂੰ ਪਿਆਰੀ ਹੁੰਦੀ ਹੈ।
ਹਾਂਜੀ।
ਬੱਚੇ ਦਿਖਦੇ ਆ ਯਾਰ ਮੇਰੇ ਨਾ, ਬੱਚਿਆਂ ਨਾਲ ਪਿਆਰ ਹੁੰਦਾ ਹੈ, ਘਰ ਪਰਿਵਾਰ ਹੁੰਦਾ ਹੈ।
ਹਾਂਜੀ। ਹਾਂਜੀ।
ਤੁਹਾਨੂੰ ਦੇਖ ਕੇ ਅੱਛਾ ਲੱਗ ਰਿਹਾ ਅੱਜ, ਵਧੀਆ ਲੱਗ ਰਿਹਾ।
ਹਾਂਜੀ। ਹਾਂਜੀ। ਠੀਕ।
ਜ਼ਿਲ੍ਹਾ ਕਿਹੜਾ ਸੀ ਆਪਣਾ?
ਅੰਮ੍ਰਿਤਸਰ ਜੀ।
ਅੰਮ੍ਰਿਤਸਰ ਤੋਂ, ਹਨਾ?
ਹਾਂਜੀ।
ਇਹ ਅਸਾਮ ਤੋਂ ਨੇ, ਉਹ ਮ, ਬਿਹਾਰ ਸੇ ਥੇ, ਬਿਹਾਰ ਸੇ ਹੈ ਨਾ, ਮੋਤੀਹਾਰੀ।
हाँ जी। जी, मोतिहारी जिला।
ਦੂਰੋਂ ਦੂਰੋਂ ਆ ਰਹੇ ਸੰਗਤ ਜੀ। ਇਹ ਵੀਡੀਓ ਸਾਂਝੇ ਤੁਸੀਂ ਕਰਦੇ ਹੋ ਤਾਂ ਇਹ ਅੱਗੇ ਤੱਕ ਪਹੁੰਚਦੇ ਆ। ਇਹ ਅਸੀਂ ਫਲੋਰ ਤੇ ਖੜੇ ਆ, ਥੱਲੇ ਥੱਲੇ ਵੀ ਪੇਸ਼ੈਂਟਸ ਦੇ ਹਾਲ ਨੇ, ਆ ਵੀ ਪੇਸ਼ੈਂਟ ਦਾ ਹਾਲ ਹੈ, ਉਹ ਵੀ, ਤੇ ਉੱਪਰਲਾ ਫਲੋਰ ਜਿਹੜਾ ਹੈਗਾ ਬਣ ਰਿਹਾ ਸੰਗਤ ਦੇ ਸਹਿਯੋਗ ਦੇ ਨਾਲ। ਵੀਡੀਓ ਜ਼ਰੂਰ ਸਾਂਝੇ ਕਰਿਓ। ਦੁਬਾਰਾ ਇੱਕ ਵਾਰੀ ਗੱਲ ਮਨਪ੍ਰੀਤ ਕੌਰ ਦੀ ਕਰ ਲੈਂਦੇ ਆ। ਇਨਫੈਕਸ਼ਨ ਨਾਲ ਉਸ ਬੱਚੇ ਦੀ ਡੈਥ ਹੋ ਗਈ, ਲੇਕਿਨ ਉਹ ਬਚਾਈ ਜਾ ਸਕਦੀ ਸੀ ਜੇ ਟਾਈਮਲੀ ਤੁਸੀਂ ਸ਼ੇਅਰ ਕਰਕੇ ਵੀਡੀਓ ਉਹਦੇ ਤੱਕ ਪਹੁੰਚਾ ਦਿੰਦੇ। ਔਰ ਰਹੀ ਗੱਲ ਡਾਕਟਰ ਸਾਹਿਬਾਨ ਦੀ, ਉ- ਉੱਥੇ ਮੈਡੀਸੇਫ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਣਾ ਵਾਹ ਲਾਇਆ ਜਿੰਨਾ ਉਹਨਾਂ ਤੋਂ ਲੱਗਦਾ ਸੀਗਾ। ਗ- ਰਹੀ ਗੱਲ ਲਾਮਾ ਭਰਨ ਦੀ, ਪੇਸ਼ੈਂਟ ਅਵੇਅਰ ਹੋ ਕੇ ਵੀ ਅਨਅਵੇਅਰ ਸੀਗਾ ਹਨਾ। ਜੋ ਸਾਨੂੰ ਅੱਧੀ ਰਾਤ ਨੂੰ, ਰਾਤ ਨੂੰ ਬਾਰਾਂ ਵਜੇ ਆ ਕੇ ਉਹਨਾਂ ਨੇ ਵਰਬਲੀ ਕਨਵੇ ਕੀਤਾ, ਉਸੇ ਹਿਸਾਬ ਨਾਲ ਅਸੀਂ ਵੀ ਅੱਗੇ ਅ, ਗੱਲਬਾਤ ਕੀਤੀ। ਬਟ ਜਦ ਦੂਜੀ ਪਾਰਟੀ ਦਾ ਅਸੀਂ ਗੱਲ ਸੁਣੀ ਤਾਂ ਸਾਨੂੰ ਲੱਗਿਆ ਕਿ ਨਹੀਂ, ਇਹ ਥੋੜਾ ਜਿਹਾ ਕਿਤੇ ਸਾਡੇ ਤੋਂ ਗਲਤੀ ਹੋ ਰਹੀ ਸੀਗੀ, which was not very which was not very <clears throat> effectively uh, conveyed to you ਨਾ, ਤੁਹਾਡੇ ਤੱਕ ਕਨਵੇ ਨਹੀਂ ਕੀਤਾ ਗਿਆ। ਸੋ ਮਾਫੀ ਚਾਹੁੰਦੇ ਹਾਂ ਇਹਨਾਂ ਸਾਰੀ ਗੱਲਾਂ ਲਈ ਐਂਡ ਗੁਜ਼ਾਰਿਸ਼ ਕਰਾਂਗੇ ਸਾਰੇ ਤੁਸੀਂ ਵੀਡੀਓ ਸ਼ੇਅਰ ਕਰ ਹੀ ਰਹੇ ਹੋ ਲਗਾਤਾਰ ਚੱਲਦੇ ਚੱਲਦੇ ਵੀ, ਔਰ ਅੱਗੇ ਵੀ ਕਰਦੇ ਰਹੋ, ਔਰ ਸਾਡੇ ਨਾਲ ਸੇਵਾ ਦੇ ਵਿੱਚ ਜ਼ਰੂਰ ਜੁੜੋ। ਜੋ ਪੇਸ਼ੈਂਟ ਦੇਖ ਰਹੇ ਨੇ ਸਾਡੇ ਨਾਲ, ਸਾਡੇ ਤੋਂ ਸੇਵਾ ਲੈ ਸਕਦੇ ਨੇ। ਅ, ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।